ਜਦੋਂ ਉਹ ਮੁੰਡੇ ਦੀ ਖਬਰ ਸਵੇਰ ਵੇਲੇ ਅਸੀਂ ਸੁਣੀ ਵੀ ਕੁੱਤਿਆਂ ਨੇ ਲੋਚ ਲੋਚ ਖਾਦਾ, ਵੀ ਇਹ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਇਹ ਕੁੱਤਿਆਂ ਬਾਰੇ। ਇੱਥੇ ਵੀ ਹੁਣ ਬੰਦਿਆਂ ਦੇ ਨਾਲ ਜਾਈਦਾ, ਸੋਟੀਆਂ ਦੇ ਨਾਲ, ਵੀ ਸਾਨੂੰ ਡਰ ਲੱਗਦਾ ਵੀ ਕੁੱਤਾ ਨਾ ਕਿਤੇ ਮਗਰ ਪੈ ਜੇ ਸਾਡੇ।
ਸਾਰੇ ਸੋਟੀਆਂ ਚੱਕੀ ਜਾਂਦੇ ਨੇ, ਕੋਈ ਪੱਠੇ ਲੈਣ ਵੀ ਜਾਂਦੇ ਆ ਤਾਂ ਵੀ ਡਰ ਲੱਗਦਾ ਰਹਿੰਦਾ ਹੈ। ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ, ਲੈ ਕੇ ਆਉਣਾ, ਇਹ ਹੁਣ ਬਹੁਤ ਵੱਡੀ ਔਖਾ ਹੋਇਆ ਪਿਆ, ਬਹੁਤ ਦਹਿਸ਼ਤ ਬਣੀ ਪਈ ਹੈ।
ਬਹੁਤ ਡਰ ਪੈਦਾ ਹੋਇਆ ਹੋਇਆ ਕਿ ਸਾਡੇ ਉੱਤੇ ਆ ਕੇ ਕੋਈ ਅਟੈਕ ਨਾ ਹੋ ਜਾਏ ਕੁੱਤਿਆਂ ਦਾ।
ਭੁੱਖਣ ਭਾਣੇ ਸਾਰੇ ਉੱਥੇ ਬੈਠੇ ਸੀਗੇ ਵੀ ਕੋਈ ਨਾ ਕੋਈ ਤਾਂ ਹੱਲ ਹੋਵੇ, ਪਰ ਉਹਦਾ ਹੱਲ ਨਿਕਲਿਆ ਨਹੀਂ ਨਿਕਲਿਆ। ਸਾਡੇ ਤਾਂ ਬੱਚੇ ਸਕੂਲੋਂ ਛੁੱਟੀਆਂ ਕਰਕੇ ਬੈਠ ਗਏ ਘਰੇ ਵੀ ਨਹੀਂ ਸਾਨੂੰ ਡਰ ਲੱਗਦਾ, ਡਰ ਲੱਗਦਾ ਵੀ ਸਾਡੇ ਨਾਲ ਉੱਥੇ ਤੱਕ ਚਲੋ ਵੈਨ ਚੜਾ, ਵੱਡੇ ਬੱਚਿਆਂ ਨੂੰ ਵੀ ਵੈਨ ਚੜਾਉਣ ਆਪ ਨਾਲ ਆਈਦਾ।
ਸਤਿ ਸ਼੍ਰੀ ਅਕਾਲ ਜੀ, Great Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਇਸ ਵੇਲੇ ਅਸੀਂ ਲੁਧਿਆਣਾ ਦੇ ਪਿੰਡ ਹਸਨਪੁਰ ਵਿੱਚ ਮੌਜੂਦ ਹਾਂ, ਜਿੱਥੇ ਇੱਕ ਹਫ਼ਤੇ ਵਿੱਚ ਹੀ ਆਵਾਰਾ ਕੁੱਤਿਆਂ ਨੇ ਜੋ ਹੈ ਦੋ ਬੱਚਿਆਂ ਦੀ ਜਾਨ ਲੈ ਲਈ ਹੈ। ਉਸ ਕਰਕੇ ਜੋ ਹੈ ਮਾਹੌਲ ਤੁਸੀਂ ਪਿੰਡ ਦਾ ਦੇਖ ਸਕਦੇ ਹੋ ਕਿ ਗਲੀਆਂ ਸੁਨਸਾਨ ਪਈਆਂ ਨੇ ਤੇ ਜਿਹੜੇ ਵੀ ਬਜ਼ੁਰਗ, ਜਿਹੜੇ ਵੀ ਮਾਤਾਵਾਂ ਭੈਣਾਂ ਆਪਣੇ ਘਰ ਦੇ ਬਾਹਰ ਬੈਠੇ ਨੇ, ਉਹਨਾਂ ਵਿੱਚ ਇੰਨੀ ਦਹਿਸ਼ਤ ਹੈ ਕਿ ਸਭ ਦੇ ਹੱਥ ਵਿੱਚ ਸੋਟੀਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਇੱਧਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਕਿਉਂਕਿ ਧੁੱਪ ਨਿਕਲੀ ਹੈ ਅੱਜ ਖਿਲ ਕੇ, ਠੰਡ ਦੇ ਵਿੱਚ ਧੁੱਪੇ ਜਿਹੜੇ ਨੇ ਮਾਤਾ ਭੈਣਾਂ ਆਪਣੀਆਂ ਬੈਠੀਆਂ ਨੇ ਤੇ ਉਹਨਾਂ ਦੇ ਹੱਥਾਂ ਵਿੱਚ ਸੋਟੀਆਂ ਨੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿਤੇ ਨਾ ਕਿਤੇ ਕੋਈ ਕੁੱਤਾ ਆ ਕੇ ਅਵਾਰਾ ਪਿੰਡ ਦਾ ਉਹਨਾਂ ਤੇ ਜਾਂ ਉਹਨਾਂ ਦੇ ਬੱਚਿਆਂ ਤੇ ਅਟੈਕ ਨਾ ਕਰ ਦੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਭੈਣਾਂ ਜਿਹੜੀਆਂ ਨੇ ਉਹ ਸੋਟੀਆਂ ਹੱਥ ਵਿੱਚ ਲੈ ਕੇ ਬੈਠੀਆਂ ਨੇ। ਮਾਤਾ ਜੀ, ਕਿੰਨੀ ਕੁ ਦਹਿਸ਼ਤ ਲੱਗ ਰਹੀ ਕਿਉਂਕਿ ਦੋ ਬੱਚਿਆਂ ਦੀ ਜਾਨ ਅਵਾਰਾ ਕੁੱਤਿਆਂ ਨੇ ਤੁਹਾਡੇ ਪਿੰਡ ਦੇ ਵਿੱਚ ਲਿੱਤੀ?
ਹਾਂਜੀ, ਬਹੁਤ ਡਰ ਆ ਵੀਰ ਜੀ। ਦੋ ਬੱਚੇ ਨੇ ਸਾਡੇ ਖਾ ਲਏ ਤੇ ਇੱਕ ਬੁੜੀ ਦਾ ਹੱਥ ਕਹਿੰਦੇ ਉਹ ਮਨੁੱਖਤਾ ਦੀ ਸੇਵਾ 'ਚ ਦਾਖਲ ਆ, ਪਤਾ ਨਹੀਂ ਬੁੜੀ ਪਤਾ ਨਹੀਂ ਹੁਣ ਘਰੇ ਚਲੀ ਗਈ ਹੋਊਗੀ। ਵੀ ਇੱਕ ਇਕੱਲਾ ਹੀ ਇਕੱਲਾ ਮੁੰਡਾ ਸੀ ਉਹਨਾਂ ਦੇ, ਜਿਨ੍ਹਾਂ ਦੇ ਵਿਚਾਰਿਆਂ ਦਾ ਅੱਜ ਤਵਾ ਮੁੱਦਾ ਵੱਜ ਗਿਆ ਤੇ ਬਹੁਤ ਔਖਾ ਗਾ, ਸਾਨੂੰ ਬਹੁਤ ਦੁੱਖ ਲੱਗਿਆ। ਤਵੇ ਵੀ ਸਾਡੇ ਬੰਦ ਹੋ ਗਏ ਜਦੋਂ ਉਹ ਮੁੰਡੇ ਦੀ ਖਬਰ ਸਵੇਰ ਵੇਲੇ ਅਸੀਂ ਸੁਣੀ ਵੀ ਕੁੱਤਿਆਂ ਨੇ ਲੋਚ ਲੋਚ ਖਾਦਾ, ਵੀ ਇਹ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਇਹ ਕੁੱਤਿਆਂ ਬਾਰੇ। ਕੁੱਤੇ ਬਹੁਤ ਵੱਡੇ ਵੱਡੇ ਦੱਸਦੇ ਆ ਤੇ ਵੀ ਵੱਡੇ ਮੂੰਹ ਨੇ ਉਹਨਾਂ ਦੇ, ਵੱਡੇ ਵੱਡੇ ਕੁੱਤੇ ਨੇਗੇ, ਵੀ ਉਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ। ਅਸੀਂ ਡਰਦੀਆਂ ਬਿੰਦਕ ਹੁਣ ਧੁੱਪੇ ਬੈਠੀਆਂ ਸੀ, ਸੋਟੀਆਂ ਲੈ ਕੇ ਬੈਠੀਆਂ। ਅਸੀਂ ਤਾਂ ਇੱਕ ਦੂਜੇ ਦੇ ਘਰੇ ਵੀ ਨਹੀਂ ਜਾਣ ਜੋਗਰੀਆਂ, ਵੀ ਅੱਗੇ ਭੈਣਾਂ ਭੈਣਾਂ ਬਹਿ ਕੇ ਗੱਲਾਂ ਕਰ ਲੈਂਦੀਆਂ ਸੀ, ਵੀ ਉਹ ਵੀ ਅਸੀਂ ਹੁਣ ਇੱਕ ਦੂਜੇ ਦੇ ਘਰੇ ਨਹੀਂ ਜਾਂਦੀਆਂ, ਕੁੰਡੇ ਜਿੰਦੇ ਲਾ ਕੇ ਆਪਦੇ ਅੰਦਰ ਬੈਠੀਆਂ ਰਹਿੰਦੀਆਂ। ਤੇ ਧਾਰਾਂ ਚੋਣ ਜਾਣਾ ਅਸੀਂ, ਇੱਧਰ ਬਾਹਰ ਆ ਸਾਡਾ ਘਰ, ਉੱਥੇ ਵੀ ਹੁਣ ਬੰਦਿਆਂ ਦੇ ਨਾਲ ਜਾਈਦਾ, ਸੋਟੀਆਂ ਦੇ ਨਾਲ, ਵੀ ਸਾਨੂੰ ਡਰ ਲੱਗਦਾ ਵੀ ਕੁੱਤਾ ਨਾ ਕਿਤੇ ਮਗਰ ਪੈ ਜੇ ਸਾਡੇ। ਬਹੁਤ ਡਰ ਲੱਗਦਾ ਵੀਰ ਜੀ, ਇਹਦਾ ਕੋਈ ਹੱਲ ਹੋਣਾ ਚਾਹੀਦਾ ਗਾ ਕੁੱਤਿਆਂ ਦਾ।
ਜੀ, ਇੱਧਰ ਵੀ ਇੱਕ ਭੈਣ ਜੀ ਬੈਠੇ, ਅ, ਤੁਸੀਂ ਵੀ ਬੱਚੇ ਨੂੰ ਗੋਦੀ ਵਿੱਚ ਲੈ ਕੇ ਬੈਠੇ ਹੋ, ਸੋਟੀ ਵੀ ਤੁਹਾਡੇ ਕੋਲ ਹੈ। ਕਿਸ ਤਰ੍ਹਾਂ ਦੀ ਇਹ ਮਤਲਬ ਇੱਕ ਭਾਵਨਾ ਹੋ ਗਈ ਹੈ, ਕਿਉਂਕਿ ਦੋ ਬੱਚਿਆਂ ਦਾ ਚਲਾ ਜਾਣਾ ਪਿੰਡ ਵਿੱਚ, ਛੋਟੇ ਛੋਟੇ ਬੱਚਿਆਂ ਤੇ ਅਟੈਕ ਕਰ ਰਹੇ ਨੇ ਕੁੱਤੇ, ਵੱਡਿਆਂ ਤੇ ਵੀ ਅਟੈਕ ਕਰ ਰਹੇ ਨੇ, ਕਿਤੇ ਨਾ ਕਿਤੇ ਡਰ ਦਾ ਮਾਹੌਲ ਹੈ।
ਬਹੁਤ ਜ਼ਿਆਦਾ ਡਰ ਬਣਿਆ ਹੋਇਆ ਹੈ। ਹੁਣ ਤਾਂ ਬਸ ਸਾਰੇ ਸੋਟੀਆਂ ਚੱਕੀ ਜਾਂਦੇ ਨੇ, ਕੋਈ ਪੱਠੇ ਲੈਣ ਵੀ ਜਾਂਦੇ ਆ ਤਾਂ ਵੀ ਡਰ ਲੱਗਦਾ ਰਹਿੰਦਾ ਹੈ। ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ, ਲੈ ਕੇ ਆਉਣਾ, ਇਹ ਹੁਣ ਬਹੁਤ ਵੱਡੀ ਔਖਾ ਹੋਇਆ ਪਿਆ, ਬਹੁਤ ਦਹਿਸ਼ਤ ਬਣੀ ਪਈ ਹੈ।
ਕੀ ਲੱਗਦਾ ਕਿ ਜਿਹੜੇ ਕੁੱਤੇ ਨੇ ਜਿਹੜੇ ਅਟੈਕ ਕਰ ਰਹੇ ਨੇ, ਉਹ ਬਾਹਰੋਂ ਕਿ ਉਹ ਛੱਡ ਕੇ ਗਿਆ ਜਾਂ ਪਿੰਡ ਦੇ ਹੀ ਕੁੱਤੇ ਨੇ?
ਪਤਾ ਨਹੀਂ ਲੱਗ ਰਿਹਾ ਹੁਣ ਵੀ ਉਹ ਕੁੱਤੇ ਕੌਣ ਨੇ, ਕਿ ਕੀ ਹੈਗੇ, ਕਿੱਥੋਂ ਆਏ ਨੇ। ਹੱਡਾ ਰੋੜੀ ਦੇ ਤੇ ਕੁੱਤੇ ਉੱਥੇ ਬੈਠੇ ਨੇ ਸਾਡੇ, ਤੇ ਇਹ ਕੋਈ ਇੱਧਰ ਬਾਹਰੋਂ ਕੁੱਤੇ ਆ ਰਹੇ ਨੇ। ਕਹਿੰਦੇ ਨੇ ਦੋ ਦੇ ਗਲ ਦੇ ਵਿੱਚ ਪਟੇ ਵੀ ਹੈਗੇ ਨੇ, ਵੀ ਕਿਸੇ ਨੇ ਜਾਂ ਛੱਡਿਆ ਜਾਂ ਪਤਾ ਨਹੀਂ ਕਿੱਥੋਂ ਆਏ ਨੇ, ਸਾਨੂੰ ਤਾਂ ਪਤਾ ਨਹੀਂ ਲੱਗ ਰਿਹਾ। ਬਸ ਬਹੁਤ ਜ਼ਿਆਦਾ ਵੱਡੇ ਵੱਡੇ ਸ਼ੇਰਾਂ ਵਰਗੇ ਕੁੱਤੇ ਨੇ।
ਬਿਲਕੁਲ, ਕਿਸੇ ਨਾ ਕਿਤੇ, ਕਿਉਂਕਿ ਲੋਕਾਂ ਪਹਿਲੇ ਸ਼ੇਰ ਦਾ ਡਰ ਹੁੰਦਾ ਸੀ ਕਿ ਸ਼ੇਰ ਆ ਗਿਆ ਹੋਵੇ ਜਾਂ ਕੋਈ ਜੰਗਲੀ ਜਾਨਵਰ ਕੋਈ ਇਹੋ ਜਿਹਾ ਆ ਗਿਆ ਹੋਵੇ ਜਿਹੜਾ ਅਟੈਕ ਕਰਦਾ ਹੋਵੇ, ਲੇਕਿਨ ਇਹ ਤੇ ਉਹ ਕੁੱਤੇ ਜਿਹੜੇ ਗਲੀ ਮਹੱਲਿਆਂ ਦੇ ਵਿੱਚ ਪਾਲਦੇ ਨੇ, ਉਹਨਾਂ ਵੱਲੋਂ ਹੀ ਅਟੈਕ ਕੀਤਾ ਜਾ ਰਿਹਾ, ਉਹਨਾਂ ਵੱਲੋਂ ਹੀ ਜੋ ਹੈ ਬੱਚਿਆਂ ਦੀ ਜਾਨਾਂ ਲੈ ਲਿੱਤੀਆਂ ਗਈਆਂ। ਮਾਤਾ ਜੀ, ਤੁਸੀਂ ਬਜ਼ੁਰਗ ਹੋ, ਤੁਸੀਂ ਵੀ ਘਰੋਂ ਬਾਹਰ ਨਿਕਲਦੇ ਹੋਗੇ, ਕਿੱਦਾਂ ਦਾ ਡਰ ਦਾ ਮਾਹੌਲ ਲੱਗ ਰਿਹਾ ਤੁਹਾਨੂੰ ਇੱਥੇ?
ਹਾਂਜੀ, ਇੰਨਾ ਡਰ ਪਿਆ ਹੋਇਆ ਕਿ ਅਸੀਂ ਸੋਟੀ ਤੋਂ ਬਿਨਾਂ ਬਾਹਰ ਨਹੀਂ ਨਿਕਲ ਸਕਦੇ ਹੈਗੇ। ਦੋ ਬੱਚੇ ਤਾਂ ਇਹਨਾਂ ਨੇ ਕੁੱਤਿਆਂ ਨੇ ਨੋਚ ਨੋਚ ਕੇ ਖਾ ਲਏ ਆ, ਤੇ ਤੀਸਰੇ ਕੱਲ ਲੜਕੇ ਦੇ ਇੱਕ ਦੇ ਬਹੁਤ ਜ਼ਿਆਦਾ ਦੰਦ ਮਾਰੇ। ਤੇ ਇਸ ਤੋਂ ਬਾਅਦ ਹੁਣ ਕੋਈ ਵੀ ਵਿਅਕਤੀ ਜਾਂਦਾ ਹੈ ਤਾਂ ਸੋਟੀ ਲੈ ਕੇ ਬਾਹਰ ਨਿਕਲਦਾ। ਹਾਂਜੀ।
ਤੇ ਡਰ ਹੈ, ਕਿਸੇ ਨਾ ਕਿਤੇ ਮਾਹੌਲ ਡਰ ਦਾ ਬਣਿਆ ਹੋਇਆ ਕਿ ਕਦੀ ਕੋਈ ਕੁੱਤਾ ਪਿੱਛੋਂ ਅੱਗੋਂ ਨਾ ਆ ਕੇ ਸਾਡੇ ਤੇ ਅਟੈਕ ਕਰ ਦੇ।
ਹਾਂਜੀ ਹਾਂਜੀ, ਬਹੁਤ ਡਰ ਪੈਦਾ ਹੋਇਆ ਹੋਇਆ ਕਿ ਸਾਡੇ ਉੱਤੇ ਆ ਕੇ ਕੋਈ ਅਟੈਕ ਨਾ ਹੋ ਜਾਏ ਕੁੱਤਿਆਂ ਦਾ। ਤੇ ਕੁੱਤੇ ਇੰਨੀ ਰੇਸ ਤੇ ਭੱਜਦੇ ਆ ਕਿ ਮਗਰ ਜਾਂਦੇ ਵੀ ਆ, ਪਰ ਉਹ ਫੜੇ ਨਹੀਂ ਜਾਂਦੇ ਹੈ। ਇਸ ਤੇ ਵੀ ਹਰ ਇੱਕ ਪ੍ਰਸ਼ਾਸਨ ਨੂੰ ਚਾਹੀਦਾ ਕਿ ਕੁੱਤਿਆਂ ਦਾ ਇੰਤਜ਼ਾਮ ਕਰਨ।
ਜੀ, ਤੁਸੀਂ ਵੀ ਇਸ ਪਿੰਡ ਵਿੱਚ ਰਹਿ ਰਹੇ ਹੋ, ਕਿੱਦਾਂ ਦਾ ਲੱਗਿਆ ਜਦੋਂ ਪਤਾ ਲੱਗਿਆ ਕਿ ਦੋ ਬੱਚਿਆਂ ਦੀ ਜਾਨ ਇੱਕ ਹਫ਼ਤੇ ਵਿੱਚ ਹੀ ਕੁੱਤਿਆਂ ਨੇ ਲੈ ਲਈ?
ਹਾਂਜੀ, ਬਹੁਤ ਦੁੱਖ ਹੋਇਆ। ਅਸੀਂ ਫੋਟੋਆਂ ਵੀ ਦੇਖੀਆਂ ਨੇ, ਵੀਡੀਓ ਵੀ ਦੇਖੀ ਆ ਬੱਚਿਆਂ ਦੀ, ਬਹੁਤ ਜ਼ਿਆਦਾ ਦੁੱਖ ਲੱਗਿਆ ਇਹ ਗੱਲਾਂ ਦੇਖ ਕੇ। ਹੁਣ ਜਿਨ੍ਹਾਂ ਦੇ ਕੱਲਾ ਕੱਲਾ ਸੀ, ਚਾਹੇ ਦੋ ਨੇ ਚਾਹੇ ਕੱਲਾ, ਦੁੱਖ ਤਾਂ ਸਾਰਿਆਂ ਨੂੰ ਬਰਾਬਰ ਹੀ ਹੁੰਦਾ ਹਨਾ, ਪਰ ਸਾਰਿਆਂ ਨੂੰ ਹੀ ਡਰ ਆ। ਹੁਣ ਕਿੱਥੇ ਤਾਂ ਕੱਲਾ ਬੰਦਾ ਬੇਧੜਕ ਹੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਚਲੇ ਜਾਂਦਾ ਸੀ ਜਾਂ ਸੈਰ ਕਰਨ ਚਲੇ ਜਾਂਦੇ ਸੀ, ਪਰ ਹੁਣ ਇਹ ਹੈ ਹੀ ਨਹੀਂ ਗਾ, ਦੋ ਦੋ ਤਿੰਨ ਤਿੰਨ ਜਾਣਿਆਂ ਤੋਂ ਬਿਨਾਂ ਇਕੱਠਾ ਹੀ ਨਹੀਂ ਹੋਇਆ ਵੀ ਇਕੱਠੇ ਹੋ ਕੇ ਫੇਰ ਜਾਣਾ ਪੈਂਦਾ। ਕਈ ਵਾਰ ਕਿਸੇ ਦਾ ਟਾਈਮ ਹੁੰਦਾ, ਕਈ ਵਾਰ ਨਹੀਂ ਹੁੰਦਾ। ਹੁਣ ਜਾਂ ਤਾਂ ਇਹਨਾਂ ਨੂੰ ਠੱਲ ਪਾ ਦਿਓ, ਜੇ ਫਿਰ ਕੋਈ ਬੰਦਾ ਐਕਸ਼ਨ ਲੈਂਦਾ ਕੁੱਤਿਆਂ ਤੇ ਜਾਂ ਮਾਰਦਾ ਕੁੱਤਿਆਂ ਨੂੰ, ਫਿਰ ਕਹਿੰਦੇ ਨੇ ਜੀ ਇਹ ਨਿਰਦਈ ਨੇ, ਇਹ ਕੁੱਤਿਆਂ ਨੂੰ ਮਾਏ ਕਰਦੇ ਨੇ, ਇਹ ਬੇਜ਼ਬਾਨਾਂ ਨੂੰ ਇਦਾਂ ਕਰਦੇ ਨੇ। ਹੁਣ ਬੇਜ਼ਬਾਨ ਜਦੋਂ ਸਾਨੂੰ ਖਾ ਰਹੇ ਫਿਰ ਅਸੀਂ ਦੱਸੋ ਕੀ ਕਰ ਸਕਦੇ ਹਾਂ ਉਸ ਗੱਲ ਦਾ?
ਨਾ ਕਿਤੇ ਨਾ ਕਿਤੇ ਸਵਾਲ ਇਹ ਵੀ ਉੱਠਦਾ, ਕਿਉਂਕਿ ਕੁੱਤੇ ਜਿਹੜੇ ਪਿੰਡ ਦੇ ਹੋਣ, ਮੁਹੱਲੇ ਦੇ ਹੋਣ, ਗਲੀ ਮੁਹੱਲੇ ਦੇ ਹੁੰਦੇ ਆ, ਅਸੀਂ ਉਹਨਾਂ ਨੂੰ ਦੁੱਧ ਪਾਉਂਦੇ ਆ, ਖੀਰਾ ਪਾਉਂਦੀਆਂ ਨੇ, ਮਤਲਬ ਉਹਨਾਂ ਦੀ ਸੇਵਾ ਕਰਦੇ ਆ, ਤੇ ਉਹ ਉਹ ਕਿੰਨਾ ਕੁ ਸਹੀ ਮੰਨਦੇ ਹੋ ਕਿ ਇਸ ਤਰ੍ਹਾਂ ਦੇ, ਕਿਉਂਕਿ ਉਹੀ ਕੁੱਤੇ ਫਿਰ ਬਾਅਦ ਨੂੰ ਆਵਾਰਾ ਬਣ ਕੇ ਅਟੈਕ ਵੀ ਕਰ ਲੈਂਦੇ ਆ?
ਨਹੀਂ, ਜਿਹੜੇ ਕੁੱਤੇ ਤਾਂ ਹੁਣ ਆਪਣੇ ਰਹਿੰਦੇ ਆ, ਸਾਨੂੰ ਵੀ ਪਤਾ ਉਹਨਾਂ ਦਾ ਹਨਾ, ਆਪਾਂ ਰੱਖੇ ਵੀ ਹੁੰਦੇ ਆ ਕੁੱਤੇ, ਉਹਨਾਂ ਦਾ ਵੀ ਆਪਾਂ ਨੂੰ ਪਤਾ। ਹੁਣ ਜਿਹੜੇ ਕੁੱਤੇ ਨੇ ਦੁੱਧ ਪਾ- ਪੀਣ ਆਉਣਾ ਰੋਜ਼, ਉਹ ਬੱਚੇ ਅਮ, ਕੁੱਤੇ ਛੋਟੇ ਆ। ਹੁਣ ਇਹ ਤਾਂ ਪਤਾ ਨਹੀਂ ਜਾਂ ਤਾਂ ਕੋਈ ਛੱਡ ਕੇ ਗਿਆ, ਸਾਨੂੰ ਪਤਾ ਲੱਗਿਆ ਵੀ ਇਹ ਸਾਡੇ ਰਾਹ ਤੇ ਕੋਈ ਲਾ ਕੇ ਗਿਆ ਇਹ ਕੁੱਤਿਆਂ ਨੂੰ। ਹੁਣ ਇਹ ਕੁੱਤੇ ਦਾ ਇੱਕ ਤਰ੍ਹਾਂ ਦਾ ਆਦਮਖੋਰ ਹੀ ਨੇ ਫਿਰ ਜਿਹੜੇ ਬੰਦਿਆਂ ਨੂੰ ਖਾ ਰਹੇ ਨੇ।
ਤੇ ਫਿਰ ਹੁਣ ਇਹਦਾ ਕੀ ਕਰਿਆ ਜਾਵੇ ਦੱਸੋ? ਹੁਣ ਜੇ ਬੰਦਾ ਫਿਰ ਕਹਿੰਦਾ ਪ੍ਰਸ਼ਾਸਨ ਨੂੰ ਕਹਿ ਦਿੰਦੇ ਨੇ, ਪ੍ਰਸ਼ਾਸਨ ਐਂ ਕਰੇ, ਪ੍ਰਸ਼ਾਸਨ ਦੱਸੋ ਤਾਂ ਸਹੀ ਵੀ ਫਿਰ ਅਸੀਂ ਕਿਹਦੇ ਕੋਲੇ ਸੁਣੀਏ, ਸਾਡੀ ਕੌਣ ਸੁਣੂਗਾ ਫਿਰ ਸਾਨੂੰ?
ਤੁਹਾਡੇ ਵੱਲੋਂ ਪਿੰਡ ਵੱਲੋਂ ਜੋ ਹੈ ਹਾਈਵੇ ਜਾਮ ਕੀਤਾ ਗਿਆ ਸੀ, ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਸਾਡੀ ਇਹ ਸਮੱਸਿਆ ਦੂਰ ਕੀਤੀ ਜਾਵੇ।
ਹਾਂਜੀ। ਹਾਂਜੀ।
ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਆਇਆ, ਉਸ ਤੋਂ ਬਾਅਦ ਕੋਈ ਕੁੱਤਿਆਂ ਨੂੰ ਫੜ ਕੇ ਲੈ ਕੇ ਗਏ ਜਾਂ ਕੋਈ ਟੀਕੇ ਲਗਾ ਕੇ ਗਏ, ਕੁਛ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਉਹਨਾਂ ਵੱਲੋਂ?
ਹਾਂਜੀ। ਨਹੀਂ, ਢਾਈ ਘੰਟੇ ਰੋਡ ਜਾਮ ਹੋਇਆ, ਸਾਰਿਆਂ ਦੇ ਮੂੰਹ ਸਿਰ ਬਹੁਤ ਜ਼ਿਆਦਾ ਗੁੱਸਾ ਭਰਿਆ ਹੋਇਆ ਸੀ ਸਾਰਿਆਂ 'ਚ। ਸਾਰੇ ਭੁੱਖਣ ਭਾਣੇ ਸਾਰੇ ਉੱਥੇ ਬੈਠੇ ਸੀਗੇ ਵੀ ਕੋਈ ਨਾ ਕੋਈ ਤਾਂ ਹੱਲ ਹੋਵੇ, ਪਰ ਉਹਦਾ ਹੱਲ ਨਿਕਲਿਆ ਨਹੀਂ ਨਿਕਲਿਆ। ਸਾਡੇ ਤਾਂ ਬੱਚੇ ਸਕੂਲੋਂ ਛੁੱਟੀਆਂ ਕਰਕੇ ਬੈਠ ਗਏ ਘਰੇ ਵੀ ਨਹੀਂ ਸਾਨੂੰ ਡਰ ਲੱਗਦਾ, ਡਰ ਲੱਗਦਾ ਵੀ ਸਾਡੇ ਨਾਲ ਉੱਥੇ ਤੱਕ ਚਲੋ ਵੈਨ ਚੜਾ, ਵੱਡੇ ਬੱਚਿਆਂ ਨੂੰ ਵੀ ਵੈਨ ਚੜਾਉਣ ਆਪ ਨਾਲ ਆਈਦਾ। ਫਿਰ ਹੁਣ ਤੁਸੀਂ ਜਦੋਂ ਕੋਈ ਐਕਸ਼ਨ ਹੀ ਨਹੀਂ ਲਿਆ, ਇੰਨੇ ਦਿਨ ਹੋ ਗਏ ਅੱਜ, ਫਿਰ ਦੱਸੋ ਜੇ ਹੁਣ ਕੋਈ ਡਿਸੀਜਨ ਲਊਗਾ ਤਾਂ ਹੀ ਉਹਦਾ ਹੱਲ ਨਿਕਲੂਗਾ। ਕਿਸੇ ਨੇ ਡਿਸੀਜਨ ਕੋਈ ਲਿਆ ਹੀ ਨਹੀਂ। ਜੇ ਡਿਸੀਜਨ ਲਿਆ ਹੁੰਦਾ ਤਾਂ ਹੁਣ ਬੱਚੇ ਕੁੱਤਿਆਂ ਮਗਰ ਥੋੜ੍ਹੀ ਭੱਜਦੇ। ਸਵੇਰਾ ਹੁੰਦਾ ਨਹੀਂ ਤਾਂ ਬੱਚੇ ਕੁੱਤਿਆਂ ਮਗਰ ਭੱਜ ਲੈਂਦੇ ਸਾਰੇ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ।
ਅੱਛਾ, ਮਤਲਬ ਅ, ਸੋਟੀਆਂ ਲੈ ਕੇ ਕੁੱਤਿਆਂ ਦੇ ਪਿੱਛੇ ਭੱਜਦੇ ਨੇ ਕਿ ਕੁੱਤੇ ਬਾਹਰ ਨਿਕਲ ਜਾਣ?
ਹਾਂਜੀ, ਨਹੀਂ ਬਾਹਰ ਨਹੀਂ ਨਿਕਲ ਜਾਣ ਵੀ ਜੇ ਸਾਨੂੰ ਜੇ ਕਿਸੇ ਨੇ ਤਾਂ ਕੁਛ ਕਰਨਾ ਠੀਕ ਆ, ਜੇ ਨਹੀਂ ਕਰਨਗੇ ਹੁਣ ਇਹ ਅੱਕ ਕੇ ਤਾਂ ਮਾਰਨਗੇ ਹੀ ਨਾ। ਫਿਰ ਹੁਣ ਆਪਦੇ ਬੱਚਿਆਂ ਨੂੰ ਜਾਂ ਆਪ ਨੂੰ ਵੀ ਨੁਕਸਾਨ ਆ, ਬੱਚਿਆਂ ਦਾ ਇਕੱਲਿਆਂ ਦਾ ਨਹੀਂ, ਆਪ ਨੂੰ ਵੀ ਨੁਕਸਾਨ ਆ। ਹੁਣ ਇਕੱਲੀ ਲੇਡੀਜ਼ ਵੀ ਨਹੀਂ ਜਾ ਸਕਦੀ, ਕਿੰਨੀਆਂ ਕੁ ਸੋਟੀਆਂ ਰੱਖ ਲੂਗੀ ਕੋਲੇ? ਸੋਟੀ ਨਾਲ ਤਾਂ ਉਹ ਕੁੱਤੇ ਮਾਰਨ ਵਾਲੇ ਹੈ ਵੀ ਨਹੀਂ।
ਬਿਲਕੁਲ, ਅਸੀਂ ਦੇਖ ਰਹੇ ਸੀ, ਰਾਹ ਵਿੱਚ ਆ ਰਹੇ ਸੀ, ਜੋ ਵੀ ਰਾਹਗੀਰ ਜਾ ਰਿਹਾ ਸੀ ਜਾਂ ਪਿੰਡ ਦੀਆਂ ਗਲੀਆਂ ਵਿੱਚ ਘੁੰਮ ਰਿਹਾ ਸੀ, ਸਭ ਦੇ ਹੱਥਾਂ ਵਿੱਚ ਸੋਟੀਆਂ ਸੀ। ਮਾਤਾ ਜੀ, ਤੁਸੀਂ ਵੀ ਸੋਟੀ ਫੜ ਕੇ ਬੈਠੇ ਹੋ, ਬੇਸ਼ੱਕ ਅ, ਬੇ- ਅ, ਜੇਕਰ ਕੁੱਤਾ ਤੁਹਾਡੇ ਪਿੱਛੇ ਪੈ ਜਾਏ ਤੇ ਕੀ ਲੱਗਦਾ ਕਿ ਇੱਕ ਸੋਟੀ, ਪਤਲੀ ਸੋਟੀ ਨਾਲ ਤੁਸੀਂ ਆਪਣਾ ਬਚਾਓ ਕਰ ਸਕੋਗੇ?
ਨਾ, ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਉਹ ਕੁੱਤੇ ਸ਼ੇਰ ਵਰਗੇ ਆ। ਕੁੱਤੇ ਬਹੁਤ ਵੱਡੇ ਆ, ਉਹ ਥੋੜੇ ਨਹੀਂ ਹੈਗੇ।
ਤੇ ਕਿੰਨਾ ਕੁ ਡਰ ਹੈ ਮਨ ਦੇ ਵਿੱਚ, ਕਿਉਂਕਿ ਛੋਟੇ ਛੋਟੇ ਘਰਾਂ ਦੇ ਵਿੱਚ ਬੱਚੇ।
ਆ ਗੁਰ ਆ ਗੁਰਦੁਆਰਾ ਨੇੜੇ, ਇੱਥੇ ਨਹੀਂ ਜਾ ਸਕਦੇ, ਕੁੰਡੇ ਲਾਈ ਰੱਖਦੇ ਆ।
ਗੇਟਾਂ 'ਚ ਨਹੀਂ
ਅੱਛਾ
ਹਾਂ, ਗੇਟ ਬਾਹਰ ਨਹੀਂ ਬੈਠ ਸਕਦੇ।
ਨਿਕਲ ਕੇ ਬੈਠ ਸਕਦੇ, ਖੜ ਸਕਦੇ।
ਅੱਜ ਬੈਠੇ ਆ ਬਾਹਰ ਮੈਂ ਤਾਂ ਇੰਨੇ ਦਿਨਾਂ ਬਾਅਦ, ਮੈਂ ਨਹੀਂ ਆਈ।
ਅੱਛਾ, ਤੇ ਦਿਨੇ ਬੈਠੇ ਹੋ, ਰਾਤ ਸ਼ਾਮ ਜਿਵੇਂ ਜਿਵੇਂ ਸ਼ਾਮ ਹੋਏਗੀ?
ਨਾ, ਮੈਂ ਤਾਂ ਕੁੰਡੇ ਲਾ ਕੇ ਰੱਖਦੀ ਅੰਦਰੋਂ ਬਸ।
ਅੱਛਾ,
ਹਾਂ, ਮੁੰਡਾ ਜਦੋਂ ਆਉਂਦਾ ਖੋਲ ਲੈਂਦਾ, ਉਲਟ ਗੇਟ ਕਰ ਦਿੰਦੀ ਵੀ ਖੋਲ ਲਾ ਆਪੇ ਮੈਂ ਨੀ।
ਪਹਿਲਾਂ ਪਹਿਲਾਂ ਗਲੀਆਂ ਵਿੱਚ ਬੱਚੇ ਸਕੂਲੋਂ ਆਉਂਦੇ ਸੀ, ਸਾਰੇ ਮਿਲ ਕੇ ਖੇਡਦੇ ਸੀ ਕਿ ਹਾਂ।
ਨਿੱਕੇ ਨਿੱਕੇ ਜਵਾਕ ਬਹੁਤ ਖੇਡਦੇ ਹੁੰਦੇ ਸੀ ਅੱਗੇ, ਹੁਣ ਤਾਂ ਕੋਈ ਜਵਾਕ ਨਹੀਂ ਬਾਹਰ ਨਿਕਲਦਾ, ਡਰਦਾ।
ਅੱਛਾ।
ਹਾਂ, ਨਿੱਕੇ ਨਿੱਕੇ ਜਵਾਕ ਆ ਸਕੂਲ ਜਾਂਦੇ ਆ, ਇੱਥੇ ਚੜਾਉਣ ਆਉਂਦੇ ਆ, ਲੈ ਕੇ ਆਉਂਦੇ ਆ, ਲੈ ਕੇ ਆਉਂਦੇ ਆ, ਵੀ ਡਰਦੇ ਕੁੱਤਾ ਕੋਈ ਆ ਗਿਆ ਚੱਕ ਕੇ ਲੈ ਜਾਊ।
ਹੂੰ ਅੱਛਾ, ਮਤਲਬ ਇੰਨਾ ਜ਼ਿਆਦਾ ਜਿਹੜਾ ਦਹਿਸ਼ਤ ਦਾ ਡਰ ਦਾ ਮਾਹੌਲ ਬਣ ਚੁੱਕਿਆ ਹੈ ਤੇ ਉਹ ਜਿਹੜੇ ਨੇ ਲੋਕ ਜਿਹੜੇ ਪਿੰਡ ਦੇ ਨੇ, ਉਹ ਜ਼ਿਆਦਾ ਬਹੁਤ ਜ਼ਿਆਦਾ ਪਰੇਸ਼ਾਨ ਨੇ।
ਹਾਂ।
ਤੇ ਗਲੀਆਂ ਤੁਸੀਂ ਦੇਖ ਸਕਦੇ ਹੋ ਕਿ ਕੁਛ ਝੁੰਡ ਬਣਾ ਕੇ ਜ਼ਰੂਰ ਜਿਹੜੀਆਂ ਮਾਤਾਵਾਂ ਭੈਣਾਂ ਇੱਥੇ ਬੈਠੀਆਂ ਨੇ, ਲੇਕਿਨ ਆਮ ਤੌਰ ਤੇ ਪਿੰਡ ਦੀਆਂ ਗਲੀਆਂ ਉਹ ਸੁਨਸਾਨ ਪਈਆਂ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਜਿਹੜਾ ਹੈ ਆਪਣੇ ਬੱਚਿਆਂ ਨੂੰ ਜੋ ਹੈ ਅ, ਸਾਈਕਲ ਤੇ ਲੈ ਕੇ ਆ ਰਿਹਾ। ਗੱਲਬਾਤ ਕਰਦੇ ਹਾਂ। ਇਹ ਇਹ ਬੱਚੇ को स्कूल से लेके आ रहे हो?
जी सर।
ਕੀ ਗੱਲ ਹੈ, ਕੋਈ ਕੁੱਤਿਆਂ ਦੀ ਦਹਿਸ਼ਤ ਹੈ, ਕਿਸ ਤਰ੍ਹਾਂ ਦੀ?
कुत्ते के डर से मैं बच्चे को लेने के लिए आता हूँ, छोड़ने के लिए भी आता हूँ।
अच्छा, कितने दिन से?
यही चार दिन से। मैं तो मजदूरी मजदूरी करता हूँ, मजदूरी छोड़ कर मैं आना पड़ता है हमको।
अच्छा अच्छा, जब से पता लगा कि कुत्तों ने बच्चों को, दो बच्चों को मार दिया, तब से एक डर पैदा हो गया है।
हाँ। हाँ। जी सर।
अच्छा, तो अब आपकी ये भी ड्यूटी लगी कि बच्चों को लेके आना, बच्चों को छोड़ के जाना।
हाँ। हाँ, काम काम बेशक हो या ना हो।
हम्म कितना डर अ, लग रहा है कि?
डर तो पूरा लग रहा है।
हम्म
एक ही लड़का है, चार कुड़ी है मेरे पास।
अच्छा, तो और भी जो है पेरेंट्स जो है बच्चों को लेके जा रहे हैं, घर पे छोड़ने जा रहे हैं डर के माहौल से।
हाँ, डर के माहौल से जा रहे हैं छोड़ने के लिए।
ਹੂੰ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਜੋ ਹੈ ਸਾਈਕਲ ਤੇ ਜਿਹੜੇ ਨੇ ਮਾਪਿਓ ਜਿਹੜੇ ਸਕੂਲ ਤੋਂ ਕਹਿੰਦੇ ਸੀ ਬੱਚੇ ਪਹਿਲਾਂ ਆਰਾਮ ਨਾਲ ਘਰ ਤੋਂ ਸਕੂਲ ਜਾਂਦੇ ਸੀ, ਵਾਪਸ ਆਉਂਦੇ ਸੀ, ਲੇਕਿਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜੇ ਪੇਰੈਂਟਸ ਨੇ ਖੁਦ ਸਕੂਲ ਤੋਂ ਬੱਚਿਆਂ ਨੂੰ ਲੈ ਕੇ ਜਿਹੜੇ ਘਰ ਜਾ ਰਹੇ ਨੇ। ਸਵੇਰੇ ਜੋ ਹੈ ਇਹ ਘਰ ਤੋਂ ਜੋ ਹੈ ਸਕੂਲ ਤੱਕ ਛੱਡਦੇ ਨੇ ਤਾਂ ਉਸ ਤੋਂ ਬਾਅਦ ਛੁੱਟੀ ਹੋਣ ਤੇ ਜੋ ਹੈ ਘਰ ਤੱਕ ਆਪਣੇ ਆਪ ਜੋ ਹੈ ਲੈ ਕੇ ਜਾਂਦੇ ਨੇ। ਲੋਕ ਜਿਹੜੇ ਧੁੱਪ ਸੇਕਦੇ ਨਜ਼ਰ ਆ ਰਹੇ ਨੇ, ਹੱਥਾਂ ਵਿੱਚ ਸੋਟੀਆਂ ਜਿਹੜੇ ਨੇ ਮਾਤਾ ਵੱਲੋਂ ਵੀ ਫੜੀ ਗਈ ਹੈ। ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਪਾਲ ਸਿੰਘ ਆ ਜੀ।
ਜੀ, ਕਿੰਨਾ ਕੁ ਡਰ ਲੱਗ ਰਿਹਾ, ਮਾਹੌਲ ਕਿਹੋ ਜਿਹਾ ਪਿੰਡ ਦਾ?
ਡਰ ਡਰ ਤੁਹਾਨੂੰ ਦੱਸਿਆ ਵੀ ਇੱਕ ਜਿਵੇਂ ਕਹਿੰਦੇ ਹੁੰਦੇ ਆ, ਇੱਕ ਛੋਟਾ ਜਿਹਾ ਚੋਰ ਬਣਦਾ ਵੱਡਾ ਚੋਰ ਬਣੀ ਜਾਂਦਾ, ਉਹੀ ਹਾਲ ਕੁੱਤਿਆਂ ਦਾ ਹੋਇਆ ਹੋਇਆ।
ਹੂੰ ਹੂੰ
ਮਾੜੇ ਵੱਢਦੇ ਵੱਢਦੇ ਉਹ ਅੱਜ ਮੈਂ ਸੁਣਿਆ ਵੀ ਜਾਣੀ ਦੋ ਉਹ ਕੱਟੀਆਂ ਵੀ ਖਾ ਗਏ।
ਅੱਛਾ।
ਹਾਂ, ਤੇ ਬਾਕੀ ਬੱਚਿਆਂ ਨੂੰ ਤਾਂ ਚਲੋ ਨਾਰਮਲ ਗੱਲ ਆ, ਜੇ ਕਿੱਡੇ ਵੱਡੇ ਉਹ ਜਾਨਵਰਾਂ ਨੂੰ ਵੀ ਖਾਣ ਵਾਲੇ।
ਹੂੰ ਹੂੰ ਤੇ ਕਿੰਨਾ ਕੁ ਡਰ ਦਾ ਮਾਹੌਲ ਹੈ ਪਿੰਡ ਵਿੱਚ, ਅਸੀਂ ਦੇਖ ਰਹੇ ਹਾਂ ਕਿ ਜੀ।
ਡਰ ਤਾਂ ਬਹੁਤ ਆ ਜੀ, ਹੁਣ ਬੱਚੇ ਕੋਈ ਵੀ ਦੇਖ ਲਓ, ਸਾਰੇ ਡੰਡੇ ਹੱਥ 'ਚ ਆਦੇ ਮਾਤਾ ਦੇ ਲਈ ਬੈਠੀ ਆ, ਕੋਈ ਵੀ ਨਿਕਲਦਾ ਹਰੇਕ ਵੀ ਕੱਲ੍ਹ ਨੂੰ ਜਵਾਕ ਦਾ।
ਹੂੰ ਹੂੰ ਤੇ ਕੀ ਕੀਤਾ ਗਿਆ, ਪ੍ਰਸ਼ਾਸਨ ਸੁੱਤਾ ਪਿਆ?
ਪ੍ਰਸ਼ਾਸਨ ਦਾ ਜੀ ਕੁਛ ਨਹੀਂ ਕਰ ਰਿਹਾ, ਮਤਲਬ ਇਹਨਾਂ ਨੂੰ।
ਜੀ। ਮਾਤਾ ਜੀ, ਸੋਟੀ ਲੈ ਕੇ ਬੈਠੇ ਹੋ ਸੜਕ ਤੇ, ਕਿੰਨਾ ਕੁ ਡਰ ਲੱਗ ਰਿਹਾ ਕੁੱਤੇ?
ਹਾਂਜੀ, ਡਰ ਬਹੁਤ ਲੱਗਦਾ ਰਾਜੇ, ਬਹੁਤ ਜ਼ਿਆਦਾ ਲੱਗਦਾ।
ਹੂੰ
ਬਾਕੀਆਂ ਕੁੱਤਿਆਂ ਨੇ ਜਿਹੜੀ ਬੱਚਿਆਂ ਦੀ ਹਾਲਤ ਵੇਖੀ ਆ ਅਸੀਂ, ਚੱਲ ਕੋਲੇ ਤਾਂ ਨਹੀਂ ਜਾ ਸਕੇ, ਜਾਣੀ ਮੋਬਾਇਲ ਦੇ ਵਿੱਚ ਵੇਖੇ, ਬਹੁਤ ਬੁਰੀ ਹਾਲਤ।
ਹੂੰ ਹੂੰ ਹੂੰ
ਤੇ ਇੱਕ ਬੱਚਾ ਤਾਂ ਜਿਹੜਾ ਸੀਗਾ ਉਹ ਪੰਜ ਛੇ ਸਾਲ ਬਾਅਦ ਹੋਇਆ ਸੀ ਪਹਿਲਾਂ ਵੀ, ਤੇ ਦਸ ਗਿਆਰਾਂ ਸਾਲ ਦਾ ਸੀਗਾ, ਜਿਹੜਾ ਕੁੱਤਿਆਂ ਨੇ ਬਸ ਘਰੋਂ ਹੀ ਸਮਝੋ ਖਿੱਚ ਲਿਆ।
ਹੂੰ ਹੂੰ ਹੂੰ
ਹਾਂ, ਬਹੁਤ ਜ਼ਿਆਦਾ ਬੁਰੀ ਹਾਲਤ ਸੀਗੀ।
ਹੂੰ
ਉਹ ਵੇਖ ਕੇ ਤਾਂ ਕਹੀਦਾ ਅਸੀਂ ਤਾਂ ਹੁਣ ਡਰਦੇ ਬਾਹਰ ਨਹੀਂ ਨਿਕਲਦੇ, ਜੇ ਨਿਕਲਦੇ ਤਾਂ ਸੋਟੀ ਲੈ ਕੇ ਨਿਕਲਦੇ।
ਜੀ।
ਇੰਨਾ ਮਾਹੌਲ ਖਰਾਬ ਆ, ਬੱਚਿਆਂ ਨੇ ਸਕੂਲ ਜਾਣਾ, ਉਹਨਾਂ ਨੂੰ ਬੱਸ ਲਾਹੀ ਦਾ ਤਾਂ ਵੀ ਕੋਲ ਖੜ੍ਹ ਕੇ, ਜੇ ਚੜ੍ਹਾਈ ਦਾ ਤਾਂ ਵੀ ਕੋਲ ਖੜ੍ਹ ਕੇ। ਹੁਣ ਤਾਂ ਜਾਣੀ ਬਹੁਤ ਜ਼ਿਆਦਾ ਦਿਲ ਟੁੱਟੇ ਪਏ ਆ ਵੀ ਇੰਨੀ ਬੁਰੀ ਹਾਲਤ ਹੋਈ ਹੋਈ ਆ।
ਠੀਕ ਹੈ, ਠੀਕ। ਕਿਉਂਕਿ ਕੁੱਤਿਆਂ ਦਾ ਇੰਨਾ ਦਹਿਸ਼ਤ, ਇੰਨਾ ਡਰ ਪੈਦਾ ਹੋ ਚੁੱਕਿਆ ਹੈ ਕਿ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ। ਹਾਲਾਂਕਿ ਉਹਨਾਂ ਵੱਲੋਂ ਹਾਈਵੇ ਜਾਮ ਕੀਤਾ ਗਿਆ ਪਿੰਡ ਦੇ ਲੋਕਾਂ ਵੱਲੋਂ, ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਕਿ ਕੁ- ਕੁੱਤੇ ਜਿਹੜੇ ਅਵਾਰਾ ਪਿੰਡ ਦੇ ਵਿੱਚ ਘੁੰਮ ਰਹੇ ਨੇ ਉਹਨਾਂ ਨੂੰ ਅ, ਪਕੜ ਕੇ ਲਿਜਾਇਆ ਜਾਵੇ ਜਾਂ ਕਿਧਰੇ ਹੋਰ ਛੱਡਿਆ ਜਾਵੇ ਜਾਂ ਉਹਨਾਂ ਦਾ ਕੋਈ ਹੋਰ ਖਾਸ ਇੰਤਜ਼ਾਮ ਇਹੋ ਜਿਹਾ ਕੀਤਾ ਜਾਵੇ ਕਿ ਉਹ ਜਿਹੜੇ ਬੱਚਿਆਂ ਨੂੰ ਔਰ ਲੋਕਾਂ ਨੂੰ, ਜਿਹੜੇ ਪਿੰਡ ਦੇ ਵਾਸੀ ਨੇ, ਉਹਨਾਂ ਨੂੰ ਨਾ ਵੱਢਣ। ਤੇ ਇਸ ਤਰ੍ਹਾਂ ਦੀ ਘਟਨਾਵਾਂ ਜਿਹੜੀਆਂ ਮੰਦਭਾਗੀ ਘਟਨਾ ਹੋਈ ਹੈ, ਦੋ ਬੱਚਿਆਂ ਦੀ ਜਾਨ ਗਈ ਹੈ, ਉਹ ਇਸ ਤਰ੍ਹਾਂ ਦੀ ਹੋਰ ਅੱਗੇ ਲੜੀ ਨਾ ਵੱਧ ਸਕੇ, ਇਸ ਦਾ ਵੀ ਇਹਨਾਂ ਨੇ ਜੋ ਹੈ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ। ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਇਹ ਮੰਗ ਕਰਨ ਤੋਂ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਕੀਤੀ ਗਈ ਜਿਸ ਤੋਂ ਉਹਨਾਂ ਨੂੰ ਰਾਹਤ ਮਿਲ ਸਕੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, ਦਾ Great Punjab TV, Ludhiana.